ਤੁਸੀਂ ਦੇਖ ਰਹੇ ਹੋ HoshiarpurNews ਤੇ ਮੈਂ ਹਾਂ AniketSharma। ਸੋ ਇਸ ਵਕਤ ਅਸੀਂ ਹੁਸ਼ਿਆਰਪੁਰ ਦੇ ਭੰਗੀ ਚੋਅ ਵਿਖੇ ਮੌਜੂਦ ਹਾਂ, ਜਿੱਥੇ ਕਿ ਪਹਿਲਾਂ ਤਾਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰ ਦੇਣਾ ਚਾਹਾਂਗਾ। ਹੁਸ਼ਿਆਰਪੁਰ ਦੇ ਭੰਗੀ ਚੋਅ ਦੇ ਵਿੱਚ ਅੱਜ ਫਿਰ ਤੋਂ ਜਿਹੜਾ ਕਿ ਉਹ ਪਾਣੀ ਹੈ ਤੇਜ਼ ਵਹਾਅ ਦੇ ਨਾਲ ਆਇਆ ਪਿਆ ਹੈ। ਤਾਂ ਤਸਵੀਰਾਂ ਵਿੱਚ ਵੀ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਹੈ ਜਿਹੜਾ ਉਹ ਪਾਣੀ ਵਹਿ ਰਿਹਾ ਪਿਆ ਹੈ। ਇਸ ਵਕਤ ਦੀ ਜੇਕਰ ਅਸੀਂ ਗੱਲ ਕਰੀਏ ਤਾਂ ਹੁਣ ਤੋਂ ਪਹਿਲਾਂ ਕਾਫੀ ਤੇਜ਼ ਪਾਣੀ ਜਿਹੜਾ ਕਿ ਵਹਿ ਰਿਹਾ ਪਿਆ ਸੀ, ਪਰੰਤੂ ਜੇਕਰ ਅਸੀਂ ਹੁਣ ਦੀ ਗੱਲ ਕਰੀਏ, ਹੁਣ ਪਾਣੀ ਦਾ ਬਹਾਵ ਹੈ ਜਿਹੜਾ ਉਹ ਘਟਿਆ ਹੋਇਆ ਦਿਖਾਈ ਦੇ ਰਿਹਾ ਹੈ। ਤਾਂ ਬੱਚੇ ਵੀ ਨੇ ਜਿਹੜੇ ਕਿ ਉਹ ਵੀ ਹੁਣ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਭਾਵੇਂ ਪਾਣੀ ਦਾ ਬਹਾਵ ਘਟਿਆ ਪਿਆ ਹੈ, ਪਰੰਤੂ ਇੱਕ ਇਹ ਲਾਪਰਵਾਹੀ ਹੋਈ ਹੈ ਮੈਂ ਕਹਿਣਾ ਚਾਹਾਂਗਾ, ਕਿਉਂਕਿ ਭੰਗੀ ਚੋਅ ਦੇ ਵਿੱਚ ਪਾਣੀ ਹੈ ਉਹ ਦੱਸ ਕੇ ਨਹੀਂ ਆਵੇਗਾ, ਕਿਉਂਕਿ ਅੱਜ ਹੁਸ਼ਿਆਰਪੁਰ ਦੇ ਵਿੱਚ ਵੀ ਬਾਰਿਸ਼ ਨਹੀਂ ਹੋਈ, ਪਰੰਤੂ ਪਾਣੀ ਹੈ ਜਿਹੜਾ ਕਿ ਉਹ ਭੰਗੀ ਚੋਅ ਦੇ ਵਿੱਚ ਆਇਆ ਹੋਇਆ ਹੈ, ਕਿਉਂਕਿ ਹਿਮਾਚਲ ਦੇ ਵਿੱਚ ਲਗਾਤਾਰ ਬਾਰਿਸ਼ ਪੈ ਰਹੀ ਹੈ, ਜਿਸ ਦੇ ਕਰਕੇ ਨਦੀਆਂ, ਨਾਲੇ, ਡੈਮ ਨੇ ਉਹ ਉਫਾਨ ਤੇ ਨੇ। ਤਾਂ ਭੰਗੀ ਚੋਅ ਦੇ ਵਿੱਚ ਵੀ ਉਹੀ ਪ੍ਰਭਾਵ ਦੇਖਣ ਨੂੰ ਮਿਲਦਾ ਹੈ, ਕਿਉਂਕਿ ਬਾਰਿਸ਼ ਹੁਸ਼ਿਆਰਪੁਰ 'ਚ ਨਹੀਂ ਹੋਈ, ਪਰੰਤੂ ਹਿਮਾਚਲ ਦੇ ਵਿੱਚ ਲਗਾਤਾਰ ਬਾਰਿਸ਼ ਦੇ ਕਾਰਨ ਫਿਰ ਤੋਂ ਅੱਜ ਹੁਸ਼ਿਆਰਪੁਰ ਦੇ ਭੰਗੀ ਚੋਅ ਦੇ ਵਿੱਚ ਪਾਣੀ ਆਇਆ ਹੋਇਆ ਹੈ। ਤਾਂ ਉਧਰ ਦੁਸਹਿਰਾ ਮੈਦਾਨ ਦੀਆਂ ਵੀ ਤਸਵੀਰਾਂ ਨੇ ਜਿਹੜੀਆਂ ਉਹ ਵੀ ਸਾਂਝੀਆਂ ਮੈਂ ਕਰ ਰਿਹਾ ਵਾਂ ਤੁਹਾਡੇ ਨਾਲ। ਦੁਸਹਿਰੇ ਨੂੰ ਵੀ ਜਿਹੜਾ 20 ਤੋਂ 22 ਦਿਨ ਦਾ ਸਮਾਂ ਹੈ ਉਹ ਬਚਿਆ ਹੋਇਆ ਹੈ। ਤਾਂ ਉੱਥੇ ਹੀ ਜੇਕਰ ਅਸੀਂ ਗੱਲ ਕਰੀਏ ਤਾਂ ਹੁਸ਼ਿਆਰਪੁਰ ਦਾ ਦੁਸਹਿਰਾ ਉੱਤਰੀ ਭਾਰਤ ਦੇ ਸਭ ਤੋਂ ਮਸ਼ਹੂਰ ਦੁਸਹਿਰਿਆਂ ਦੇ ਵਿੱਚੋਂ ਆਉਂਦਾ ਹੈ, ਦੂਸਰੇ ਨੰਬਰ ਤੇ ਆਉਂਦਾ ਹੈ। ਪਹਿਲੇ ਨੰਬਰ ਤੇ ਕੁੱਲੂ ਦਾ ਦੁਸਹਿਰਾ ਹੈ ਜਿਹੜਾ ਉਹ ਉੱਤਰੀ ਭਾਰਤ ਦੇ ਵਿੱਚ ਮੋਸਟ ਫੇਮਸ ਮੰਨਿਆ ਗਿਆ ਹੈ ਤੇ ਦੂਸਰੇ ਨੰਬਰ ਤੇ ਹੁਸ਼ਿਆਰਪੁਰ ਦਾ ਦੁਸਹਿਰਾ ਆਉਂਦਾ ਹੈ। ਤਾਂ ਜਿਸ ਨੂੰ ਦੇਖਦੇ ਹੋਏ ਰਾਮਲੀਲਾ ਕਮੇਟੀ ਦੇ ਵੱਲੋਂ ਵੀ ਉਹ ਤਿਆਰੀਆਂ ਨੇ ਜਿਹੜੀਆਂ ਕਿ ਸ਼ੁਰੂ ਕਰ ਦਿੱਤੀਆਂ ਗਈਆਂ ਸੀ। ਕੱਲ ਜਿਹੜੇ ਖੱਡੇ ਪਏ ਹੋਏ ਸੀਗੇ ਉਹ ਪੂਰਨੇ ਸ਼ੁਰੂ ਕਰ ਦਿੱਤੇ ਗਏ ਸੀਗੇ, ਕਿਉਂਕਿ ਜਿਹੜਾ ਇਸ ਵਾਰੀ ਭੰਗੀ ਚੋਅ ਦੇ ਵਿੱਚ ਕਾਫੀ ਵਾਰ ਪਾਣੀ ਆਇਆ ਹੈ, ਜਿਸ ਦੇ ਕਰਕੇ ਮੈਦਾਨ ਦੇ ਵਿੱਚ ਕਾਫੀ ਖੱਡੇ ਪਏ ਹੋਏ ਸੀਗੇ। ਤਾਂ ਕੱਲ ਰਾਮਲੀਲਾ ਕਮੇਟੀ ਦੇ ਵੱਲੋਂ ਵੀ ਉਹ ਆਪਣੇ ਐਫਰਟਸ ਕੀਤੇ ਗਏ ਸੀ, ਖੱਡਿਆਂ ਦੀ ਪੂਰਤੀ ਜਿਹੜੀ ਕਿ ਕੀਤੀ ਜਾ ਰਹੀ ਸੀ ਜੇਸੀਬੀ ਮਸ਼ੀਨਾਂ ਦੇ ਨਾਲ, ਉਹਨਾਂ ਦੀ ਪੂਰੀ ਟੀਮ ਹੈ ਉਹ ਲੱਗੀ ਹੋਈ ਸੀ। ਪਰੰਤੂ ਫੇਰ ਅੱਜ ਜਿਹੜਾ ਕਿ ਦੂਸਰੇ ਹੀ ਦਿਨ ਫਿਰ ਤੋਂ ਅੱਜ ਹੁਸ਼ਿਆਰਪੁਰ ਦੇ ਭੰਗੀ ਚੋਅ ਦੇ ਵਿੱਚ ਪਾਣੀ ਆਇਆ ਹੋਇਆ ਹੈ। ਤਾਂ ਦੁਸਹਿਰੇ ਨੂੰ ਵੀ ਤਕਰੀਬਨ ਜਿਹੜਾ ਉਹ 20 ਕੁ ਤੋਂ 25 ਦਿਨ ਦਾ ਸਮਾਂ ਹੀ ਸ਼ੇਸ਼ ਬਚਿਆ ਹੋਇਆ ਹੈ। ਤਾਂ ਇੱਥੇ ਹੀ ਜੇ ਪ੍ਰਸ਼ਾਸਨ ਦੀ ਵੀ ਇੱਕ ਚੈਲੰਜ ਹੀ ਬਣ ਜਾਂਦਾ ਹੈ ਪ੍ਰਸ਼ਾਸਨ ਦੇ ਲਈ ਵੀ ਕਿ ਕਿਸ ਤਰ੍ਹਾਂ ਦੇ ਨਾਲ ਹਾਲਾਤਾਂ ਨੂੰ ਮੈਨੇਜ ਕੀਤਾ ਜਾਵੇ, ਕਿਉਂਕਿ ਹੁਣ 10 ਕੁ ਦਿਨਾਂ ਬਾਅਦ ਜੇਕਰ ਅਸੀਂ ਗੱਲ ਕਰੀਏ ਉਹ ਝੂਲੇ ਨੇ ਉਹ ਦੁਸਹਿਰੇ ਦੇ ਮੈਦਾਨ ਦੇ ਵਿੱਚ ਉਹ ਲੱਗਣੇ ਸ਼ੁਰੂ ਹੋ ਜਾਂਦੇ ਨੇ। ਤਾਂ ਲੋਕ ਵੀ ਨੇ ਦੂਰੋਂ ਦੂਰੋਂ ਹੁਸ਼ਿਆਰਪੁਰ ਦੇ ਦੁਸਹਿਰੇ ਦੇ ਮੇਲੇ ਦਾ ਆਨੰਦ ਮਾਣਨ ਦੇ ਲਈ ਇੱਥੇ ਆਉਂਦੇ ਨੇ। ਤਾਂ ਉਸ ਮੈਦਾਨ ਦੀਆਂ ਹੀ ਤਸਵੀਰਾਂ ਨੇ, ਚੋਅ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ। ਤਾਂ ਉੱਥੇ ਹੀ ਤਸਵੀਰਾਂ ਬੱਚਿਆਂ ਵੱਲ ਵੀ ਇੱਕ ਵਾਰੀ ਮੈਂ ਦੁਬਾਰਾ ਦਿਖਾ ਦੇਣਾ ਚਾਹਾਂਗਾ ਕਿ ਬੱਚੇ ਨੇ ਜਿਹੜੇ, ਬੈਰੀਗੇਟਿੰਗ ਇੱਥੇ ਜ਼ਰੂਰ ਕੀਤੀ ਗਈ ਹੈ, ਪਰੰਤੂ ਕੋਈ ਵੀ ਪ੍ਰਸ਼ਾਸਨਿਕ ਅਧਿਕਾਰੀ ਜਾਂ ਪੁਲਿਸ ਮੁਲਾਜ਼ਮ ਇੱਥੇ ਤੈਨਾਤ ਨਹੀਂ ਹੈਗਾ। ਤਾਂ ਇਹ ਨੌਜਵਾਨ ਵੀ ਨੇ ਜਿਹੜੇ ਇੱਕ ਤਰ੍ਹਾਂ ਨਾਲ ਸਮਝਦਾਰੀ ਦਿਖਾ ਰਹੇ ਨੇ, ਕਿਉਂਕਿ ਇਹਨਾਂ ਵੱਲੋਂ ਕਾਜ਼ਵਾ ਨਹੀਂ ਪਾਰ ਕੀਤਾ ਜਾ ਰਿਹਾ, ਕਿਉਂਕਿ ਪਾਣੀ ਦਾ ਬਹਾਵ ਚਲੋ ਮੈਂ ਜ਼ਰੂਰ ਇਸ ਵਕਤ ਘਟਿਆ ਦਿਖਾਈ ਦੇ ਰਿਹਾ ਹੈ, ਪਰੰਤੂ ਜੇਕਰ ਪਿੱਛੋਂ ਇੱਕਦਮ ਤੇਜ਼ ਬਹਾਅ ਦੇ ਨਾਲ ਪਾਣੀ ਆ ਜਾਂਦਾ ਹੈ ਤਾਂ ਨੁਕਸਾਨ ਹੈ ਉਹ ਬੱਚਿਆਂ ਦਾ ਵੀ ਹੋ ਸਕਦਾ ਹੈ। ਤਾਂ ਉੱਥੇ ਹੀ ਫਿਰ ਤੋਂ ਇੱਕ ਵਾਰੀ ਕਹਿਣਾ ਚਾਹਾਂਗਾ ਕਿ ਮੈਂ ਬੱਚਿਆਂ ਨੂੰ ਜਾਂ ਜਿਹੜੇ ਵੀ ਲੋਕ ਨੇ ਇੱਥੋਂ ਗੁਜ਼ਰ ਰਹੇ ਨੇ ਕਾਜ਼ਵਿਆਂ ਦੇ ਕੋਲੋਂ, ਉਹਨਾਂ ਦੇ ਸਾਹਮਣੇ ਵੀ ਇੱਕ ਅਪੀਲ ਹੈ, ਵਾਰ-ਵਾਰ ਕੀਤੀ ਹੈ, ਪ੍ਰਸ਼ਾਸਨ ਵੀ ਕਰਦਾ ਹੈ, ਅਸੀਂ ਅਦਾਰਾ HoshiarpurNews ਦੀ ਟੀਮ ਵੀ ਕਰਦੀ ਹੈ ਕਿ ਕਾਜ਼ਵਿਆਂ ਨੂੰ ਪਾਰ ਕਰਨ ਦੀ ਕੋਸ਼ਿਸ਼ ਨਾ ਕੀਤੀ ਜਾਵੇ, ਕਿਉਂਕਿ ਪਾਣੀ ਕਿਸੇ ਵਕਤ ਵੀ ਤੇਜ਼ ਛੱਡਿਆ ਜਾ ਸਕਦਾ ਹੈ। ਇਸ ਦਾ ਕੋਈ ਅਲਰਟ ਸਾਇਰਨ ਇੱਥੇ ਨਹੀਂ ਲੱਗੇ ਹੋਏ ਕਿ ਤੁਹਾਨੂੰ ਦੱਸਿਆ ਜਾਵੇਗਾ ਕਿ ਹੁਣ ਅਸੀਂ ਪਾਣੀ ਛੱਡ ਰਹੇ ਹਾਂ ਜਾਂ ਹੁਣ ਤੇਜ਼ ਵਹਾਅ ਦੇ ਨਾਲ ਪਾਣੀ ਆ ਰਿਹਾ ਹੈ ਤਾਂ ਤੁਸੀਂ ਗਰਾਊਂਡ ਚੋਂ ਨਾ ਗੁਜ਼ਰੋ। ਇਹ ਲੋਕਾਂ ਦੀ ਆਪਣੀ ਸਮਝਦਾਰੀ ਹੈ ਅਸੀਂ ਕਿਸ ਤਰ੍ਹਾਂ ਦੇ ਨਾਲ ਹਾਲਾਤਾਂ ਨੂੰ ਮੈਨੇਜ ਕਰਨਾ ਹੈ। ਪਰ ਫਿਰ ਜੇਕਰ ਉੱਥੇ ਗੱਲ ਕਰੀਏ ਪ੍ਰਸ਼ਾਸਨਿਕ ਅਧਿਕਾਰੀ ਦੀ, ਕਿਸੇ ਪੁਲਿਸ ਮੁਲਾਜ਼ਮਾਂ ਦੀ ਤੈਨਾਤਗੀ ਇੱਥੇ ਜ਼ਰੂਰ ਚਾਹੀਦੀ ਹੈ, ਕਿਉਂਕਿ ਉਹੀ ਜਿਹੜੇ ਕੀ ਨੇ ਗਾਈਡ ਕਰ ਸਕਦੇ ਨੇ ਬੱਚਿਆਂ ਨੂੰ, ਲੋਕਾਂ ਨੂੰ, ਕਿਉਂਕਿ ਜਦੋਂ ਆਮ ਲੋਕ ਆਮ ਲੋਕਾਂ ਨੂੰ ਕਹਿੰਦੇ ਨੇ ਤਾਂ ਉਹਨਾਂ ਨੂੰ ਬੁਰਾ ਵੀ ਲੱਗਦਾ ਹੈ ਜਾਂ ਪੁੱਠੇ ਸਿੱਧੇ ਜਵਾਬ ਵੀ ਜਿਹੜੇ ਕਿ ਉਹਨਾਂ ਵੱਲੋਂ ਦਿੱਤੇ ਜਾਂਦੇ ਨੇ। ਤਾਂ ਇਹੀ ਅਪੀਲ ਕਰਨਾ ਚਾਹਾਂਗੇ ਐਂਡ ਦੇ ਵਿੱਚ ਵੀ ਅਸੀਂ ਕਿ ਜਿਹੜਾ ਪਾਣੀ ਹੈ ਉਹ ਕਿਸੇ ਵੀ ਵਕਤ ਤੇਜ਼ ਵੀ ਇੱਕਦਮ ਆ ਸਕਦਾ ਹੈ, ਤਾਂ ਕਾਜ਼ਵਿਆਂ ਨੂੰ ਕ੍ਰਾਸ ਕਰਨ ਦੀ ਕੋਸ਼ਿਸ਼ ਨਾ ਕੀਤੀ ਜਾਵੇ ਤਾਂ ਜੋ ਕਿਸੇ ਦਾ ਕੋਈ ਵੀ ਜਾਨੀ ਮਾਲੀ ਨੁਕਸਾਨ ਨਾ ਹੋ ਸਕੇ।